ਚਲੋ ਜੀ ਹੀ ਰਨਾਕਰ ਸਿੰਘ ਅੱਛਾ ਜੀ ਕੀ ਗੱਲ ਹੋਈ ਹੈ ਗੱਲ ਇੱਕ ਪੈੜੀ ਠੇਕੇ ਤੇ ਹੈ ਇਹਨਾਂ ਕੋਲੇ ਠੀਕ ਹੈ ਜੀ ਦੋ ਸਾਲ ਹੋ ਗਏ ਵਾਉਂਦਿਆਂ ਨੂੰ ਠੀਕ ਹੈ ਜੀ ਪਹਿਲਾਂ ਇਹ ਪੈੜੀ ਠੇਕੇ ਤੇ ਸੀ ਜਿਨ੍ਹਾਂ ਨੇ ਮਾਰਿਆ ਉਹਨਾਂ ਕੋਲ ਹੁੰਦੀ ਸੀ ਉਹਨਾਂ ਨੂੰ ਇਹਨਾਂ ਨੇ ਪੈੜੀ ਦਿੱਤੀ ਨਹੀਂ ਪੈੜੀ ਵਾਲਿਆਂ ਨੇ ਉਹਨਾਂ ਕਹਿੰਤਾ ਉਹਨੂੰ ਨਹੀਂ ਦੇਣਾ ਪਤਾ ਨਹੀਂ ਇਹਨਾਂ ਨੇ ਢੇਕਾ ਟੁਕਾ ਨਹੀਂ ਦਿੱਤਾ ਜਾਂ ਕਿਵੇਂ ਸੀ ਤੇ ਮੁੜ ਕੇ ਇਹਨਾਂ ਨੂੰ ਪੈੜੀ ਦੇ ਦਿੱਤੀ ਕਿ ਤੂੰ ਪੈੜੀ ਵਾਹ ਉਦੋਂ ਇਹਨਾਂ ਨੇ ਇਹਨਾਂ ਨੇ ਜੋ ਹੈ ਆਦਾ ਧਿਆਲੀ ਆਪਦੇ ਨਾਮ ਹੀ ਕਰਾ ਰਹੇ ਸੀ ਫਿਰ ਹੂੰ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਨੂੰ ਜਿਹਨੇ ਦਾਸਤਾਵੇਜ਼ ਇੱਥੇ ਆਣ ਕੇ ਉਹਨਾਂ ਨੇ ਇਹਨਾਂ ਦੇ ਨਾਮ ਉਤੜਾਈ ਵੀ ਜਿਹੜੀ ਸੀਤ ਰਸੂਸ ਕਰਦੇ ਸੀ ਹੂੰ ਜਿਹੜੀ ਕਰਦੇ ਸੀ ਆਪਦੇ ਨਾਮ ਦੇ ਉਹ ਉਤੜਾ ਕੇ ਦੇ ਮੁੜ ਕੇ ਪੈੜੀ ਇਹਨੂੰ ਦੇ ਦਿੱਤੀ ਲੋ ਸਾਲ ਹੋ ਗਏ ਇਹਨਾਂ ਨੂੰ ਲਾਉਂਦੇ ਨਹੀਂ ਪਾਣੀ ਵੀ ਇੱਥੋਂ ਲਾਉਂਦੇ ਆ ਤੇ ਐਰਕੀ ਪਾਣੀ ਜਦੋਂ ਲਾਉਣ ਆਏ ਆ ਉਦੋਂ ਪਾਣੀ ਇੱਥੋਂ ਬੰਨਿਆ ਹੈ ਪ੍ਰੇਵਿੰਦਰਵਾ ਨੇ ਅਗੋਂ ਆਣੇ ਲਾਉਂਦਾ ਉਹ ਆंदे ਕਿ ਸਾਨੂੰ ਪਾਣੀ ਅੱਗੇ ਦਿਓ ਜਿੱਥੇ ਨੱਕਾ ਬਣਦਾ ਉੱਥੇ ਦਿਓ ਤੇ ਉਹ ਆंदे ਕਿ ਨਹੀਂ ਪਾਣੀ ਨੱਕਾ ਇੱਥੇ ਬਣਦਾ ਇਹਨਾਂ ਆਖਿਆ ਜਿਹੜੇ ਬੇਲੀ ਮਰ ਗਏ ਇਹਨਾਂ ਆਖਿਆ ਵੀ ਚਲੋ ਫਿਰ ਹਾਂ ਉਹ ਦੇਖ ਲੈਨੇ ਆਪਾਂ ਫਰਦ ਇੱਥੇ ਨੱਕਾ ਉਹ ਪਾਉਥੋ ਲੈ ਕਰਾਂ ਗੁਲ ਹੈ ਇਹ ਗੱਲ ਹੋਈ ਆ ਤੇ ਉਹ ਪਹਿਲਾਂ ਇੱਥੇ ਇੱਕ ਬੰਦਾ ਸੀ ਜਿਹੜਾ ਜਿੰਨੇ ਪਾਣੀ ਦੀਦੇ ਤੋਂ ਲਾਇਆ ਇਹਨਾਂ ਨੇ ਉਹ ਚਲਾ ਗਿਆ ਹੈ ਤੇ ਮੈਂ ਵੀ ਚਾਹ ਲੈ ਕੇ ਆਉਣਾ ਹਾਂ ਹਮ ਚਾਹ ਲੈ ਕੇ ਆਇਆ ਦੇ ਉਹਨਾਂ ਨੇ ਅਸਤਵੋਲ ਦੇ ਨਾਲ ਦੇ ਕੋਲੇ ਆ ਉਹਦੇ ਨਾਲ ਗੋਲੀਆਂ ਮਾਰੀਆਂ ਨੇ ਕਿੰਨੇ ਫਾਇਰ ਕੀਤੇ ਜੀ ਪੰਜ ਪੰਜ ਛੇ ਫਾਇਰ ਕੀਤੇ ਅੱਛਾ ਉਹ ਕਿੰਨੇ ਜਾਨੇ ਸੀਗੇ ਜੀ ਉਹ ਇੱਥੇ ਤਿੰਨ ਜਾਨੇ ਤਾਂ ਸਾਹਮਣੇ ਮਿਲੂ ਸੀ ਹਮ ਉਹ ਸ ਤਾਂ ਗੁਜ਼ਰੇ ਆਸ-ਪਾਸ ਹੁਣ ਠੀਕ ਹੈ ਹੁਣ ਮੌਤ ਕਿੰਨੇ ਜਾਨੇ ਦੀ ਹੋਈ ਹੈ ਮੌਤ ਦੋ ਜਾਨੇ ਦੀ ਹੋਈ ਹੈ ਕਿੰਦੀ ਕਿੰਦੀ ਹੋਈ ਹੈ ਜੀ ਇੱਕ ਅਵਤਾਰ ਸਿੰਘ ਦੀ ਹੋਈ ਹੈ ਹਾਂਜੀ ਇੱਕ ਉਹਦਾ ਲੜਕਾ ਹੈ ਹਰਮੀਤ ਸਿੰਘ ਦੋਆਲੀ ਹੋਈ ਤੇ ਉਹ ਪੁੱਤ ਨੇ ਦੋਨੇ ਜੀ ਉਹ ਪੁੱਤ ਦਾ ਦੋਨੇ ਠੀਕ ਹੈ ਤੇ ਇਹ ਠੀਕ ਕਿਤੇ ਇਹਨਾਂ ਨੇ ਜ਼ਮੀਨ ਕਿੰਨੀ ਲਈ ਹੋਈ ਸੀ ਹੈ ਇਹਨਾਂ ਦੇ ਕੋਲ ਹੈਗੀ ਆ 8 ਕਿੱਲੇ ਆ 8 ਕਿੱਲੇ ਸੀ ਇਹਨ ਦੀ ਵਾਈ ਕਰ ਰਹੇ ਸੀ ਅਵਤਾਰ ਸਿੰਘ ਉਰੀ ਕਰ ਰਹੇ ਸੀ ਹਾਂ ਕਰ ਰਹੇ ਸੀ ਠੀਕ ਹੈ ਤੇ ਦੂਜੀ ਧਰ ਵੱਲੋਂ ਉਹਨਾਂ ਤੇ ਇਸਤਲੇ ਜਿਹੜਾ ਲਾਇਸੈਂਸੀ ਸੀਗਾ ਹਾਂ ਲਾਇਸੈਂਸੀ ਇਹ ਪਿੰਡ ਪੈਂਦਾ ਪਾਕਾਂ ਪਾਕਾਂ ਦੇ ਵਿੱਚ ਅਵਤਾਰ ਸਿੰਘ ਸਾਨੂੰ ਜਗੀਰ ਸਿੰਘ ਟਾਣੀ ਸ਼ੇਰਵਾਲਾ ਰੋਡ ਉਮਰ ਇਹਦੀ 55 ਸਾਲ ਹੈ ਇਹਦਾ ਬੇਟਾ ਹਰਮਿੰਦਰ ਸਿੰਘ ਇਹ ਪਾਣੀ ਦੀ ਵਾਰੀ ਪਿੱਛੇ ਇਹਨਾਂ ਦਾ ਝਗੜਾ ਹੋਇਆ ਤੇ ਪ੍ਰਵਿੰਦਰ ਸਿੰਘ ਪਿੰਡਾ ਹੈਗਾ ਇੱਕ ਕੋਈ ਪਾਕਾਂ ਦਾ ਹੀ ਇਹਨਾਂ ਦਾ ਗਵੰਡੀ ਜਗਿੰਦਰ ਸਿੰਘ ਦਾ ਮੁੰਡਾ ਉਹ ਜੀ ਇਹ ਤਿੰਨ ਭਰਾ ਨੇ ਠੀਕ ਹੈ ਬਲਵੀਰ ਸਿੰਘ ਤੇ ਗਵੀਰ ਸਿੰਘ ਤੇ ਇੱਕ ਅਨਮੋਲ ਸੀਗਾ ਇਹਨਾਂ ਦਾ ਮੁੰਡਾ ਇਹਨਾਂ ਨੇ ਗਨਸ਼ੌਟ ਨਾਲ ਉਹਨਾਂ ਦੋਨਾਂ ਦੀ ਡੈਥ ਕਰਤੀ ਦੋ ਬੰਦੇ ਆ ਸਰ ਇਹ ਮੌਕੇ ਤੇ ਡੈਥ ਹੋ ਗਈ ਤਾਂ ਦੀ ਹਾਂ ਮੌਕੇ ਤੇ ਡੈਥ ਹੋ ਗਈ ਹੈ ਠੀਕ ਹੈ ਸਰ ਹੂੰ ਸਾਹ ਭਾਈ ਹਥਿਆਰ ਕਿਹੜਾ ਕੋਈ ਵਰਤਿਆ ਦੱਸਿਆ ਜੀ ਪਤਾ ਨਹੀਂ ਕ੍ਰਿਸਟਲ ਦੱਸਦੇ ਨੇ ਪਿਸਟਲ ਹੈ ਰਿਵਾਰਬਲ ਛੋਟਾ ਬ੍ਰੀਕ ਹੋਲ ਹੋਏ ਹੋਏ ਨੇ ਠੀਕ ਹੈ ਜੀ ਜੀ ਸਰ ਇੱਕ 315 ਬੋਰ ਹੈ ਮੇਰੇ ਖਿਆਲ ਚ ਇਹਦੇ ਕੋਲ ਸ਼ਾਇਦ ਪਤਾ ਲੱਗੀ ਆ ਠੀਕ ਹੈ ਜੀ ਬਾਕੀ ਜਿਸ ਤਰ੍ਹਾਂ ਸਟੇਟਮੈਂਟ ਹੋਏਗੀ ਉਸ ਤਰ੍ਹਾਂ 302 ਚ ਪਰਚਾ ਦੇ ਕੇ ਅਸੀਂ ਕਾਰਵਾਈ ਕਰ ਲੈਂਦੀ ਆ ਜੀ